ਮੇਰੀ ਮੌਤ ਤੇ ਨਾ ਰੋਇਓ, ਮੇਰੀ ਸੋਚ ਨੂੰ ਬਚਾਇਓ। ਮੇਰੇ ਲਹੂ ਦਾ ਕੇਸਰ ਰੇਤੇ ਵਿੱਚ ਨਾ ਰਲਾਇਓ। ਮੇਰੀ ਤਾਂ ਜ਼ਿੰਦਗੀ ਸੀ ਇੱਕ ਬੂਰ ਸਰਕੜੇ ਦਾ, ਆਹਾਂ ਦਾ ਸੇਕ ਇੱਕ ਬਾਕੀ, ਤੀਲੀ ਬੇਸ਼ੱਕ ਨਾ ਲਗਾਇਓ। ਮੇਰੀ ਮੌਤ ਤੇ ਨਾ ਰੋਇਓ, ਮੇਰੀ ਸੋਚ ਨੂੰ ਬਚਾਇਓ।
ਇਹ ਗੱਲ ਤਾਂ ਠੀਕ ਹੈ। ਉਹ ਸਾਹਿਤ ਸਭਾ ਦੁਬਾਰੇ ਆਲੇ ਦੁਆਲੇ ਦੇ ਸਰਪੰਚ ਕਹਿਣਾ ਘੱਟ ਕਰਨਾ, ਉਤਸ਼ਾਹਤ ਕਰਨਾ। ਹਾਲਾਂਕਿ ਕੋਈ ਨਵੀਂ ਨਕੋਰ ਰਚਨਾ ਦੇ ਵਿੱਚ ਕੁਝ ਕਮੀਆਂ ਵੀ ਹੋ ਸਕਦੀਆਂ ਨੇ, ਉਹ ਬਾਅਦ ਦੇ ਵਿੱਚ ਦੱਸਣੀਆਂ, ਪਰ ਉਹ ਇੰਨਾ ਉਤਸ਼ਾਹਤ ਕਰਨਾ ਕਿ ਉਹ ਬੰਦਾ ਲਗਾਤਾਰ ਆਉਣਾ ਸ਼ੁਰੂ ਹੋ ਜਾਂਦਾ। ਇਸੇ ਤਰ੍ਹਾਂ ਹਸਪਤਾਲ ਨਾਲ ਕਿਵੇਂ ਜੁੜੇ ਹੋਏ ਸੀ ਡਾਕਟਰ ਸਾਹਿਬ ਨਾਲ, ਡਾਕਟਰ ਸਾਹਿਬ ਨਾਲ ਕਿੰਨਾ ਪਿਆਰ ਦੇਖਿਆ ਆਪਾਂ ਨੇ ਜਦੋਂ ਉਹਨਾਂ ਦੀ ਮੌਤ ਹੋਈ ਹੈ, ਕਿਵੇਂ ਭਾਵੁਕ ਸੀਗੇ ਸਾਰੇ ਡਾਕਟਰ ਸਾਹਿਬਾਨ ਤੇ ਆਪਾਂ ਸਾਰੇ। ਇਹ ਕੀ ਸੀਗਾ, ਜਿਵੇਂ ਗੈਪ ਸੀ, ਰੂਹਾਨੀ ਰਿਸ਼ਤਾ ਸੀ, ਕੋਈ ਖੂਨੀ ਰਿਸ਼ਤਾ ਨਹੀਂ ਸੀ। ਆਉਂਦਾ ਇਨਸਾਨ ਚਲਾ ਜਾਂਦਾ ਹੈ, ਯਾਦਾਂ ਉਹਨਾਂ ਦੀ ਰਹਿੰਦੀਆਂ ਨੇ ਜਿਹੜੇ ਕੁਝ ਕਰਕੇ ਜਾਂਦੇ ਨੇ, ਵਿਸ਼ੇਸ਼ ਤੌਰ ਤੇ ਸਮਾਜ ਦੇ ਬੂਟਿਆਂ ਲਈ।
ਉਹਨਾਂ ਦੀ ਜਿਹੜੀ ਸੋਚ, ਉਹਨਾਂ ਦਾ ਜਿਹੜਾ ਸੁਭਾਅ, ਉਹਨਾਂ ਦਾ ਨੇਚਰ, ਉਹਨਾਂ ਦਾ ਕੰਮ ਕਰਨ ਦਾ ਤਰੀਕਾ, ਆਪਾਂ ਅੱਜ ਉਹਨੂੰ ਯਾਦ ਕਰ ਰਹੇ ਹਾਂ। ਬੇਸ਼ੱਕ ਕਾਮਰੇਡ ਜੀ ਸਰੀਰਕ ਤੌਰ ਤੇ ਆਪਣੇ ਵਿੱਚ ਨਹੀਂ, ਪਰ ਉਹਨਾਂ ਦੇ ਵਿਚਾਰ ਨੇ ਜਿਹੜੇ, ਉਹਨਾਂ ਦੀ ਜਿਹੜੀ ਸੋਚ ਹੈ ਉਹ ਸਾਡੇ ਵਿੱਚ ਹੈ।
ਖੇਤਲਾ ਸਾਹਿਬ, ਤੁਸੀਂ ਵੀ ਕਰ ਦਿਓ, ਹੋਰ ਸਾਰੇ ਕਰ ਦਿਓ।
ਹਾਂ, ਕਰ
ਕਾਮਰੇਡ ਭੀਮ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਕਾਮਰੇਡ ਭੀਮ ਅਮਰ ਰਹੇ, ਅਮਰ ਰਹੇ।
ਦੇਖੋ, ਸਾਡਾ ਆਦਰਸ਼ ਨੇ ਕਾਮਰੇਡ ਭੀਮ ਜੀ ਸਾਤੋਂ ਅੱਜ ਤੋਂ ਲਗਭਗ ਛੇ ਸਾਲ ਪਹਿਲਾਂ ਸਾਨੂੰ ਸਰੀਰ ਵਿਛੋੜਾ ਦੇ ਕੇ ਗਏ ਨੇ ਔਰ ਸਰੀਰਕ ਤੌਰ ਤੇ ਸਾਨੂੰ ਵਿਛੋੜਾ ਦੇ ਕੇ ਗਏ ਨੇ। ਔਰ ਮੈਂ ਕਹਿੰਦਾ ਕਿ ਸਮਾਜਿਕ ਤੌਰ ਤੇ, ਸੋਚ ਤੌਰ ਤੇ, ਵਿਚਾਰਾਂ ਤੌਰ ਤੇ ਅੱਜ ਵੀ ਸਾਡੇ ਵਿੱਚ ਉਹ ਅਮਰ ਨੇ ਔਰ ਉਹਨਾਂ ਦੀ ਸੋਚ ਨੂੰ ਸਾਰਿਆਂ ਨੇ ਅਪਣਾਇਆ ਹੋਇਆ। ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨ ਲਈ ਸਾਰੇ ਇਕੱਤਰ ਹੋਏ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ ਔਰ ਪਰਮਾਤਮਾ ਉਹਨਾਂ ਦੀ ਜਿਹੜੀ ਆਤਮਾ ਨੂੰ ਸ਼ਾਂਤੀ ਦੇਵੇ ਔਰ ਅਸੀਂ ਸਾਰੇ ਰਲ ਮਿਲ ਕੇ ਇਸੇ ਤਰ੍ਹਾਂ ਜਿਹੜੇ ਚੰਗੇ ਕੰਮ ਨੇ, ਉਹਨਾਂ ਦੀ ਸੋਚ ਹੈ, ਉਹਨੂੰ ਅੱਗੇ ਤੋਰਨ ਦਾ ਉਪਰਾਲਾ ਕਰੀਏ ਔਰ ਤਾਂ ਜੋ ਸਮਾਜ ਦੀ ਜਿਹੜੀ ਸੇਵਾ ਉਹ ਸਾਰੀ ਚੱਲਦੀ ਰਹੇ। ਅੱਜ ਅਸੀਂ ਸਾਰਿਆਂ ਨੇ ਕਾਮਰੇਡ ਭੀਮ ਜੀ ਨੂੰ ਆਪਣੀ ਸ਼ਰਧਾ ਦੇ ਫੁੱਲ ਭੇਟ।
ਕਾਮਰੇਡ ਸਾਹਿਬ ਦੀ ਸਾਡੇ ਦਿੜ੍ਹਬੇ ਵਾਸਤੇ, ਪੂਰੇ ਇਲਾਕੇ ਵਾਸਤੇ ਬਹੁਤ ਵੱਡੀ ਦੇਣ ਰਹੀ ਹੈ ਜੀ। ਇਹ ਕਾਮਰੇਡ ਸਾਹਿਬ ਦੀ ਜਿਹੜੀ ਸੋਚ ਸੀ, ਇਹ ਅਸੀਂ ਉਹਨਾਂ ਨਾਲ ਕਰਕੇ ਹੀ ਸਾਰੇ ਇਹਨਾਂ ਸਮਾਜਿਕ ਕੰਮਾਂ ਨਾਲ ਜੁੜੇ ਹੋਏ ਹਾਂ ਜੀ। ਜਿਹੜੀ ਉਹਨਾਂ ਦਾ ਆਸ਼ੀਰਵਾਦ ਹੈ ਜਿਹੜਾ ਸਾਡੇ ਤੇ ਹੈਗਾ ਜੀ। ਇਹ ਹਰ ਸਾਲ ਦੀ ਤਰ੍ਹਾਂ ਹਰ ਸਾਲ ਉਹਨਾਂ ਦੀ ਯਾਦ ਦੇ ਵਿੱਚ ਇੱਕ ਕੈਂਪ ਲਾਇਆ ਜਾਂਦਾ ਹੈ, ਖੂਨਦਾਨ camp, free medical checkup camp ਅਤੇ ਜਿਹਦੇ ਵਿੱਚ ਅੱਖਾਂ ਦੇ ਲੈਂਜ ਵੀ ਫ੍ਰੀ ਪਾਏ ਜਾਂਦੇ ਨੇ ਜੀ। ਇਸ ਵਾਰ ਵੀ ਸੱਤ ਤਰੀਕ ਨੂੰ ਦਸਵੀਂ ਵਾਲੇ ਦਿਨ ਬੁੱਧਵਾਰ ਨੂੰ ਜੀ ਇੱਕ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਾਇਆ ਜਾਊਗਾ, ਜਿਹਦੇ ਵਿੱਚ ਕਿ ਸਾਰੀਆਂ ਦਵਾਈਆਂ ਵੀ ਫ੍ਰੀ ਦਿੱਤੀਆਂ ਜਾਣਗੀਆਂ ਤੇ ਟੈਸਟ ਵੀ ਫ੍ਰੀ ਕੀਤੇ ਜਾਣਗੇ। ਖੂਨਦਾਨ ਵੀ ਕੈਂਪ ਲਾਇਆ ਜਾਊਗਾ, ਜਿਹਦੇ ਵਿੱਚ ਅਸੀਂ ਕਹਿੰਦੇ ਵੀ ਵੱਧ ਤੋਂ ਵੱਧ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਖੂਨਦਾਨ ਕੀਤਾ ਜਾਵੇ ਜੀ ਅਤੇ ਲੈਂਜ ਵੀ ਫ੍ਰੀ ਪਾਏ ਜਾਣਗੇ ਅੱਖਾਂ ਦੇ।
ਬਹੁਤ ਹੀ ਪਿਆਰੇ ਸਾਥੀ ਸੀ, ਹਮ ਜਮਾਤੀ ਸੀ, ਬਹੁਤ ਕੁਝ ਸਿੱਖਣ ਨੂੰ ਮਿਲਿਆ। ਇੱਕ ਉਸਤਾਦ ਦੀ ਤਰ੍ਹਾਂ, ਇੱਕ ਗੁਰੂ ਦੀ ਤਰ੍ਹਾਂ ਜ਼ਿੰਦਗੀ ਜਿਉਣ ਦੇ ਤਰੀਕੇ, ਕਿਸ ਤਰ੍ਹਾਂ ਜ਼ਿੰਦਗੀ ਦੇ ਵਿੱਚ ਮੁਸੀਬਤਾਂ ਦਾ ਸਾਹਮਣਾ ਕਰਨਾ ਹੈ, ਸਮਾਜ ਸੇਵਾ ਕਰਨੀ ਹੈ, ਤੇ ਉਹ ਸਾਨੂੰ ਪ੍ਰੈਕਟੀਕਲ ਰੂਪ ਦੇ ਵਿੱਚ ਦੱਸ ਕੇ ਗਏ ਨੇ। ਕਹਿੰਦੇ ਘੱਟ ਸੀ, ਕਰਦੇ ਵੱਧ ਸੀ। ਇੱਕ ਹਸਪਤਾਲ ਬਣਾ ਕੇ ਦਿੜ੍ਹਬੇ ਦੇ ਵਿੱਚ ਬਾਬਾ ਬੈਠ ਹਸਪਤਾਲ ਸਾਹਿਬ ਤੇ ਸਕੂਲ ਆਫ ਐਮੀਨੈਂਸ ਦਿੜ੍ਹਬਾ ਦੇ ਵਿੱਚ ਦੋ ਬਿਲਡਿੰਗਾਂ ਦੇ ਬਲਾਕ ਬਣਾ ਕੇ, ਜਿਹਦੇ ਵਿੱਚ ਤਕਰੀਬਨ ਚਾਲੀ ਪੰਜਾਹ ਲੱਖ ਰੁਪਈਆ ਉਹਨਾਂ ਨੇ ਲਾਇਆ। ਬਾਕੀ ਸਾਹਿਤ ਸਭਾ ਦਾ ਸੰਚਾਲਨ ਮੰਚਨ ਉਹਨਾਂ ਨੇ ਪੰਜਾਬ ਲੈਵਲ ਤੇ ਕੀਤਾ, ਇਹ ਉਹਨਾਂ ਦੀ ਵੱਡੀ ਦੇਣ ਹੈ। ਬਾਕੀ ਹਰੇਕ ਦੇ ਸਾਥੀ ਦੁੱਖ ਸੁੱਖ ਦੇ, ਐਡਾ ਵੱਡਾ ਪਰਿਵਾਰ ਸੀ ਉਹਨਾਂ ਦਾ ਕਿ ਹਰੇਕ ਬੰਦਾ ਉਹਨਾਂ ਕੋਲੇ ਨਿੱਜੀ ਤੋਂ ਨਿੱਜੀ ਗੱਲ ਆ ਕੇ ਦੁੱਖ ਸੁੱਖ ਸਾਂਝਾ ਕਰਦਾ ਸੀ। ਹਰੇਕ ਨੂੰ ਗੋਦ ਵਿੱਚ ਲੈ ਕੇ ਆਪਣਾ ਬਣਾ ਲੈਂਦੇ ਸੀ। ਇਹੀ ਕਲਾ ਸੀ ਕਾਮਰੇਡ ਜੀ ਦੀ ਜੋ ਸਭ ਨੂੰ ਮੋਹਿਤ ਕਰਦੀ ਸੀ। ਅੱਜ ਅਸੀਂ ਬੜੀਆਂ ਭਾਵੁਕਤਾ ਦੇ ਵਿੱਚ ਉਹਨਾਂ ਨੂੰ ਯਾਦ ਕਰਦੇ ਹਾਂ, ਉਹ ਪਲ ਯਾਦ ਕਰਦੇ ਹਾਂ ਜਦੋਂ ਪਰਮਾਤਮਾ ਨੇ, ਵਾਹਿਗੁਰੂ ਨੇ ਸਾਤੋਂ ਉਹਨਾਂ ਨੂੰ ਵਿਛੋੜ ਲਿਆ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਕਿ ਉਹ ਫੇਰ ਦਿੜ੍ਹਬੇ ਦੇ ਵਿੱਚ ਆਉਣ ਤੇ ਦਿੜ੍ਹਬੇ ਦੀਆਂ ਤਰੱਕੀਆਂ, ਬੁਲੰਦੀਆਂ, ਬਚੇ ਹੋਏ ਕੰਮ ਪੂਰੇ। ਧੰਨਵਾਦ।
ਕੀ ਸੋਚ ਕੀ ਸੋਚ ਸੀ, ਕੀ ਸਿੱਖਿਆ?
ਕਾਮਰੇਡ ਜੀ ਦੀ ਸੋਚ ਤਾਂ ਸਰਬੱਤ ਦਾ ਭਲਾ ਸੀ, ਇਹ ਉਹਨਾਂ ਦੀ ਸੋਚ ਸੀ। ਹਰੇਕ ਦਾ ਭਲਾ ਚਾਹੁੰਦੇ ਸੀ, ਕਦੇ ਕਿਸੇ ਦੀ ਬੁਰਾਈ ਨਹੀਂ ਸੋਚਦੇ ਸੀਗੇ। ਸਰਬੱਤ ਦਾ ਭਲਾ ਹੀ ਉਹਨਾਂ ਦੀ ਸੋਚ।
ਕੀ ਸਿੱਖਿਆ ਸੀ ਉਹਨਾਂ ਨੇ?
ਸਿੱਖਿਆ ਵੀ ਇਹੀ ਸੀ ਕਿ ਜੋ ਵੀ ਲੋੜਵੰਦ ਹੈ ਉਸ ਦੀ ਮਦਦ ਕਰੋ। ਦਾਨ ਦੀ ਦਿਸ਼ਾ ਉਹਨਾਂ ਨੇ ਤੈਅ ਕਰੀ ਵੀ ਦਾਨ ਕਿੱਥੇ ਕਰਨਾ ਚਾਹੀਦਾ ਹੈ।
ਐਵੇਂ ਦੂਸਰੇ ਉਹਨਾਂ ਦੇ ਵਿੱਚ ਦਾਨ ਕਰਨ ਨਾਲੋਂ ਤੁਸੀਂ ਕਿਸੇ ਅੱਛੀ ਸਿਹਤ ਸਮਾਜਿਕ ਸੰਸਥਾ ਦੇ ਵਿੱਚ ਲੋੜਵੰਦਾਂ ਦੀ, ਕਿਸੇ ਬੱਚੇ, ਗਰੀਬ ਦੇ ਬੱਚੇ ਦੀ ਪੜ੍ਹਾਈ ਦੇ ਵਿੱਚ ਮਦਦ ਕਰਨਾ, ਕਿਸੇ ਬਿਮਾਰ ਬੰਦੇ ਦਾ ਜੋ ਨਾ ਕਰ ਸਕੇ ਇਲਾਜ ਵਹਿਣ, ਉਸ ਦਾ ਇਲਾਜ ਦੇ ਵਿੱਚ ਮਦਦ ਕਰਨਾ, ਇਹੀ ਉਹਨਾਂ ਦੀ ਸਿੱਖਿਆ।
ਉਹਨਾਂ ਦੀ ਉਹਨਾਂ ਦੀ ਸੋਚ ਵਿਚਾਰਧਾਰਾ ਨਾਲ ਜੋੜਨੀ, ਨੌਜਵਾਨ ਪੀੜ੍ਹੀ ਨੂੰ ਜੋੜਨੀ, ਕੀ ਅਸਰ ਲਿਖਦੇ ਫੈਸਲਾ?
ਅਸੀਂ ਹੁਣ ਸੋਚਿਆ ਕਿ ਸਕੂਲਾਂ ਦੇ ਵਿੱਚ ਜਾ ਕੇ ਜੋ ਨੌਜਵਾਨ ਬੱਚੇ ਨੇ ਉਹਨਾਂ ਨੂੰ ਲੈਕਚਰ ਕਰਕੇ, ਭਾਸ਼ਣ ਦੇ ਕੇ ਜਾਂ ਉਹਨਾਂ ਦੇ ਜੋ ਵੀ ਉਹਨਾਂ ਦੇ ਜੀਵਨ ਬਾਰੇ ਗੱਲਾਂ ਦੱਸ ਕੇ ਉਹਨਾਂ ਨੂੰ ਇਸ ਰਾਹ ਤੇ ਤੋਰਿਆ ਜਾਵੇ। ਸਕੂਲਾਂ ਦੇ ਵਿੱਚ, ਸੱਥਾਂ ਦੇ ਵਿੱਚ ਜਾ ਕੇ ਤੇ ਨੌਜਵਾਨੀ ਸਕੂਲ ਦੇ ਵਿੱਚ, ਕਾਲਜ ਦੇ ਵਿੱਚ ਜਾ ਕੇ ਲੈਕਚਰ ਕੀਤੇ ਜਾਣ, ਸੈਮੀਨਾਰ ਕੀਤੇ ਜਾਣ, ਜੋ ਵੀ ਸੋਚ ਉਹਨਾਂ ਦੀ ਸੀ ਉਸ ਨੂੰ ਤੇ ਉਹਨਾਂ ਦੁਆਰਾ ਜੋ ਸੰਚਾਲਿਤ ਕੀਤੀਆਂ ਸੰਸਥਾਵਾਂ ਨੇ ਉਹਨਾਂ ਬਾਰੇ, ਲਾਇਬ੍ਰੇਰੀ ਜੋ ਕਿ ਬਹੁਤ ਹੀ ਵੱਡਾ ਉਹਨਾਂ ਦਾ ਇੱਕ ਭੰਡਾਰ ਹੈ ਗਿਆਨ ਦਾ, ਇੱਥੇ ਬਣੀ ਹੋਈ ਹੈ ਹਸਪੀਟਲ ਦੇ ਵਿੱਚ ਹੀ ਭੀਮ ਸਿੰਘ, ਕਾਮਰੇਡ ਭੀਮ ਸਿੰਘ ਜੀ ਦੇ ਨਾਂ ਤੇ, ਜਿਨ੍ਹਾਂ ਦੇ ਵਿੱਚ ਉਹਨਾਂ ਦੀਆਂ ਨਿੱਜੀ ਬਹੁਤ ਬੇਸ਼ਕੀਮਤੀ ਕਿਤਾਬਾਂ ਨੇ ਜਿਨ੍ਹਾਂ ਦੀ ਕੋਈ ਕੀਮਤ ਨਹੀਂ, ਜਿਹੜੀਆਂ ਆਊਟ ਆਫ ਪ੍ਰਿੰਟ ਨੇ ਹੁਣ ਮਿਲਦੀਆਂ ਨੇ। ਸੋ ਬੱਚਿਆਂ ਨੂੰ ਪੜ੍ਹਨ ਦੀ ਜਿਹੜੀ ਹੈ ਗੁੜ੍ਹਤੀ ਲਾਈ ਜਾਵੇ, ਇਹ ਹੈ ਸਾਡੀ ਅੱਗੇ ਦੀ ਯੋਜਨਾ। ਮਨ ਦੇ ਵਿੱਚ ਇਹ ਇੱਕ ਖਿਆਲ ਸੀਗਾ ਕਿ ਸਾਡੇ ਸਾਹਿਤ ਸਭਾ ਦੇ ਵਿੱਚ ਅਜਿਹੇ ਇਨਸਾਨ ਨੇ ਜਿਹੜੇ ਉਹਨਾਂ ਬਾਰੇ ਬਹੁਤ ਕੁਝ ਜਾਣਦੇ ਨੇ, ਉਹਨਾਂ ਕੋਲੋਂ ਸਾਰਾ ਕਲੈਕਸ਼ਨ ਕਰਕੇ ਉਹਨਾਂ ਦੀ ਜ਼ਿੰਦਗੀ ਬਾਰੇ ਉਹਨਾਂ ਦੇ ਸਾਥੀ ਦਿੜ੍ਹਬੇ ਦੇ ਵਿੱਚ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਸਰਦਾਰ ਹਰਤੇਜ ਸਿੰਘ ਜੀ ਨੇ ਤੇ ਹੋਰ ਉਹਨਾਂ ਕੋਲੋਂ ਜਾਣਕਾਰੀ ਲੈ ਕੇ, ਜਿਸ ਤਰ੍ਹਾਂ ਮਾਸਟਰ ਨਾਇਬ ਸਿੰਘ ਜੀ ਨੇ ਅਜਿਹੇ ਜੋ ਕਿ ਬਹੁਤ ਇਸ ਕੰਮ ਨੂੰ ਬਾਖੂਬੀ ਕਰ ਸਕਦੇ ਨੇ, ਤਾਂ ਉਹਨਾਂ ਦੀ ਜੀਵਨੀ ਤੇ ਇੱਕ ਪੁਸਤਕ ਜਾਂ ਕਿਤਾਬ ਦਾ ਜ਼ਰੂਰ ਅਸੀਂ ਸਾਹਿਤ ਸਭਾ ਵੱਲੋਂ ਪ੍ਰਕਾਸ਼ਿਤ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਸਾਡਾ ਤਾਂ ਹੀ।
ਭੀਮ ਜੀ ਦੀ ਬਰਸੀ ਹੈ, ਉਹਨੂੰ ਅਸੀਂ ਸ਼ਰਧਾਂਜਲੀ ਦਿੰਦੇ ਹਾਂ। ਮੈਂ ਜੋ ਬਹੁਤ ਜ਼ਿਆਦਾ ਉਹਨਾਂ ਦੀ ਸੋਚ ਤੋਂ ਪ੍ਰਭਾਵਿਤ ਹਾਂ। ਭੀਮ ਜੀ ਦੀ ਸੋਚ ਸੀਗੀ ਹਸਪਤਾਲ ਦੇ ਬਾਰੇ 'ਚ ਐਜ਼ ਏ ਡਾਕਟਰ, ਜੋ ਜੀ ਆਵੇ ਸੋ ਰਾਜੀ ਹੋ ਕੇ ਜਾਵੇ। ਐਜ਼ ਏ ਡਾਕਟਰ ਜਦੋਂ ਵੀ ਅਸੀਂ ਮਰੀਜ਼ ਨੂੰ ਦੇਖਦੇ ਹਾਂ, ਸਾਨੂੰ ਉਹਨਾਂ ਦੀ ਸੋਚ ਯਾਦ ਆ ਜਾਂਦੀ ਹੈ ਤੇ ਮਰੀਜ਼ ਨੂੰ ਵੱਧ ਤੋਂ ਵੱਧ ਠੀਕ ਕਰਨ ਦੀ ਤੇ ਸੰਤੁਸ਼ਟ ਕਰਨ ਦੀ ਕੋਸ਼ਿਸ਼ ਕਰਦੇ। ਉਹਨਾਂ ਨੇ ਦਿੜ੍ਹਬੇ ਵਿੱਚ ਐਸੇ ਤਿੰਨ ਬੂਟੇ ਲਾਏ ਹੈ ਜਿਨ੍ਹਾਂ ਦੀ ਦਿੜ੍ਹਬੇ ਵਾਸੀ ਕੋਈ ਕੀਮਤ ਨਹੀਂ ਚੁਕਾ ਸਕਦੇ। ਸਿੱਖਿਆ ਵਾਸਤੇ ਸਕੂਲ ਦੀ ਤਰੱਕੀ ਹੋ ਗਈ, ਲੜਕੀਆਂ ਦੇ ਸਕੂਲ ਵਾਸਤੇ ਕਾਲਜ ਖੋਲ੍ਹਤਾ ਤੇ ਸਿਹਤ ਵਾਸਤੇ ਐਡਾ ਵੱਡਾ ਹਸਪਤਾਲ ਬਣਾਤਾ ਕਿ ਪੰਜਾਹ ਕਿਲੋਮੀਟਰ ਦੇ ਏਰੀਏ 'ਚ ਵੀ ਦਿੜ੍ਹਬੇ ਨੂੰ ਐਸਾ ਹਸਪਤਾਲ ਨਹੀਂ ਮਿਲੂਗਾ, ਨਾ ਹੀ ਐਸੀਆਂ ਸੇਵਾ ਮਿਲਣਗੀਆਂ। ਇਹ ਇਹਨਾਂ ਦੀ ਸੋਚ ਨੂੰ ਅਸੀਂ ਨਤਮਸਤਕ। ਹਸਪਤਾਲ ਦੋ ਹਜ਼ਾਰ ਤੇਰਾਂ 'ਚ ਖੁੱਲ੍ਹਿਆ ਜੀ ਤੇ ਮੇਰੀ ਮੁਲਾਕਾਤ ਉਹਨਾਂ ਦੀ ਦੋ ਹਜ਼ਾਰ ਚੌਦਾਂ 'ਚ ਹੋਈ।
ਦੋ ਹਜ਼ਾਰ ਚੌਦਾਂ ਚੋਂ ਦੋ ਹਜ਼ਾਰ ਚੌਦਾਂ ਤੋਂ ਮੈਂ ਇੱਥੇ ਚੌਵੀ ਘੰਟੇ ਸੇਵਾ ਦੇ ਰਿਹਾ ਤੇ ਮੈਂ ਉਹਨਾਂ ਦੇ ਜੀਵਨ ਤੋਂ ਇੰਨਾ ਪ੍ਰਭਾਵਿਤ ਹਾਂ ਕਿ ਜਿਹੜਾ ਬੂਟਾ ਉਹਨਾਂ ਨੇ ਲਾਇਆ ਹੈ, ਮੈਂ ਆਪਦੀ ਸਾਰੀ ਜ਼ਿੰਦਗੀ ਤੱਕ ਉਹਨੂੰ ਪਾਣੀ ਦਿੰਦਾ ਰਹੂੰਗਾ, ਇਸ ਹਸਪਤਾਲ ਨੂੰ ਹਰਾ ਭਰਾ।